ਪੰਚੀ ਤੇ ਸਰਪੰਚੀ ਜਿਹੜੇ ਕਹਿੰਦੇ ਨੇ ਅਸੀਂ ਜਿੱਤੇ ਪਏ ਹਾਂ। ਸੋ ਵੀਰੋ, ਇਹ ਇੱਕ ਕਿਸਾਨ ਦੇ ਖੇਤ ਵਿੱਚ ਖੜੀ ਫਸਲ ਦੇ ਵਾਂਗੂ ਨੇ ਜਿਹੜੀਆਂ ਵੋਟਾਂ ਨੇ। ਜਦੋਂ ਤੱਕ ਕਿਸਾਨ ਦੇ ਖੇਤ ਦੇ ਵਿੱਚ ਖੜੀ ਫਸਲ ਆੜ੍ਹਤੀਏ ਦੇ ਜਾ ਕੇ ਗੱਟਿਆਂ ਦੇ ਵਿੱਚ ਤੋਲੀ ਨਹੀਂ ਜਾਂਦੀ, ਤਦ ਤੱਕ ਕਿਸਾਨ ਉਹਨੂੰ ਆਪਣੀ ਫਸਲ ਨਹੀਂ ਮੰਨਦਾ ਜਾਂ ਇਹ ਨਹੀਂ ਕਹਿੰਦਾ ਵੀ ਇਹ ਇੰਨੀ ਹੋ ਜਾਊਗੀ, ਕਿਉਂਕਿ ਫਸਲ ਤੇ ਕਦੇ ਵੀ ਕਿਸੇ ਵੀ ਵੇਲੇ ਕੋਈ ਕੁਦਰਤ ਦੀ ਜਾਂ ਬਿਮਾਰੀ ਦੀ ਕੋਈ ਮਾਰ ਪੈ ਸਕਦੀ ਹੈ। ਇਸ ਲਈ ਉਹੀ ਫਸਲ ਮੰਨੀ ਜਾਂਦੀ ਹੈ ਜਿਹੜੀ ਆੜ੍ਹਤੀਏ ਦੇ ਗੱਟਿਆਂ ਦੇ ਵਿੱਚ ਤੋਲੀ ਜਾਂਦੀ ਹੈ। ਸੋ ਜਿਹੜੇ ਵੀਰਾਂ ਨੂੰ ਕਈ ਵਾਰੀ ਇਹ ਹੈਗਾ ਵੀ ਆਪਣੀਆਂ ਤਾਂ ਜਿੱਤਾਂ ਯਕੀਨੀ ਨੇ, ਸੋ ਵੀਰੋ, ਅਜੇ ਟਾਈਮ ਹੈ, ਮਿਹਨਤਾਂ ਕਰੋ, ਕਿਉਂਕਿ ਜਦੋਂ ਤੱਕ ਤੁਹਾਡੇ ਬੈਲਟ ਪੇਪਰ ਜਾਂ ਜਿਹੜੀਆਂ ਸੰਦੂਖੜੀਆਂ ਨੇਗੀਆਂ, ਉਹਨਾਂ ਦੇ ਵਿੱਚ ਜਦੋਂ ਤੱਕ ਵੋਟਰਾਂ ਦੀਆਂ ਵੋਟਾਂ ਪੈਂਦੀਆਂ ਨਹੀਂ, ਤਦ ਤੱਕ ਤੁਸੀਂ ਅਜੇ ਮਤਲਬ ਇਹ ਨਾ ਕੋਈ ਭੁਲੇਖੇ 'ਚ ਰਹਿ ਜੇ ਵੀ ਮੈਂ ਜਿੱਤਿਆ ਪਿਆ। ਸੋ ਅਖੀਰਲੇ ਦਮ ਤੱਕ ਜਿਹੜਾ ਜ਼ੋਰ ਹੈ ਉਹ ਮਾਰੋ, ਜਿਵੇਂ ਕਿਸਾਨ ਆਪਣੇ ਅਖੀਰਲੇ ਦਮ ਤੱਕ ਇਹ ਯਕੀਨੀ ਬਣਾਉਂਦਾ ਹੈਗਾ ਵੀ ਮੇਰੀ ਫਸਲ ਹੈ ਜਿਹੜੀ ਉਹ ਹੁਣ ਗੱਟਿਆਂ ਦੇ ਵਿੱਚ ਤੋਲੀ ਗਈ। ਇਹੀ ਤੁਹਾਡਾ ਵੀ ਹੈ, ਜਦੋਂ ਤੱਕ ਤੁਹਾਡੀਆਂ ਵੋਟਾਂ ਨੇ ਜਿਹੜੀਆਂ ਉਹਨਾਂ ਸੰਦੂਖੜੀਆਂ ਦੇ ਵਿੱਚ ਕੈਦ ਨਹੀਂ ਹੁੰਦੀਆਂ, ਤਦ ਤੱਕ ਤੁਸੀਂ ਅਜੇ ਆਪਣੀਆਂ ਜਿੱਤਾਂ ਦੇ ਦਾਅਵੇ ਨੇ ਜਿਹੜੇ ਇਹ ਦੇਖ ਕੇ ਕਰਿਓ। ਇਹ ਜ਼ਰੂਰ ਜਿਹੜੀ ਸਰਪੰਚੀ ਦੇ ਧਿਆਨ ਹਿੱਤ ਇੱਕ ਬੇਨਤੀ ਸੀ।